ਹਾਂਜੀ ਦੋਸਤੋ, ਸੈਂਟਰ ਸਰਕਾਰ ਵੱਲੋਂ ਇੱਕ ਨਵੀਂ ਪਾਲਿਸੀ ਆਈ ਹੈ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਦੀ ਉਮਰ 18 ਸਾਲ ਤੋਂ ਘੱਟ ਹੈ, ਜਾਂ ਆਖ ਦਈਏ ਜਿਨ੍ਹਾਂ ਬੱਚਿਆਂ ਦੇ ਸਿਰ ਉੱਤੇ ਪਿਓ ਦਾ ਸਾਇਆ ਹੈ ਨਹੀਂ ਤੇ ਸਾਂਭਣ ਵਾਲੀ ਇਕੱਲੀ ਮਾਈ ਹੈ, ਜਾਂ ਆਖ ਦਈਏ ਪਰਿਵਾਰ ਦਾ ਕੋਈ ਹੋਰ ਮੈਂਬਰ ਹੈ, ਤਾਂ ਉਹ ਬੱਚੇ ਇਹ ਸਕੀਮ ਦਾ ਫਾਇਦਾ ਉਠਾ ਸਕਦੇ ਹਨ। ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਮਾਧਿਅਮ ਰਾਹੀਂ ਵੀ ਕਿਸ ਤਰ੍ਹਾਂ ਆਪਾਂ ਡਾਕੂਮੈਂਟ ਫਿਲ ਕਰ ਸਕਦੇ ਹਾਂ, ਆਪਾਂ ਨੂੰ ਕਿੱਥੇ ਜਾਣਾ ਪਊਗਾ ਡਾਕੂਮੈਂਟ ਦੇਣ ਵਾਸਤੇ ਜਾਂ ਲੈਣ ਵਾਸਤੇ ਅਤੇ ਕਿਸ ਵਿਅਕਤੀ ਦੇ ਸਾਈਨ ਹੋਣਗੇ। ਤਾਂ ਤੁਹਾਨੂੰ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਦੇਵਾਂਗੇ। ਜੇ ਤੁਹਾਨੂੰ ਵੀਡੀਓ ਸਾਡੀ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਕਿਸੇ ਹੋਰ ਬੱਚੇ ਦਾ ਵੀ ਫਾਇਦਾ ਹੋ ਸਕੇ। ਤਾਂ ਤੁਹਾਡੇ ਨਾਲ ਸਕਰੀਨ ਸ਼ੇਅਰ ਕਰਨ ਜਾ ਰਹੇ ਹਾਂ ਅਤੇ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਆਪਾਂ ਕਿਸ ਤਰ੍ਹਾਂ ਡਾਕੂਮੈਂਟ ਡਾਊਨਲੋਡ ਕਰ ਸਕਦੇ ਹਾਂ ਅਤੇ ਕਿੱਥੇ ਜਾ ਕੇ ਅਪਲਾਈ ਕਰ ਸਕਦੇ ਹਾਂ।
ਹਾਂਜੀ ਦੋਸਤੋ, ਇਹ ਆ ਉਹ ਫਾਰਮ ਅਤੇ ਇਹ ਹਨ ਉਹ ਸ਼ਰਤਾਂ ਜਿਸ ਰਾਹੀਂ ਆਪਾਂ ਨੂੰ 4000 ਰੁਪਇਆ ਮਿਲੂ ਬੱਚੇ ਨੂੰ ਜਿਸ ਦੇ ਸਿਰ ਉੱਤੇ ਪਿਓ ਦਾ ਸਾਇਆ ਹੈ ਨਹੀਂ। ਤਾਂ ਕੀ ਨੇ ਸ਼ਰਤਾਂ, ਤੁਹਾਨੂੰ ਪੜ੍ਹਾਉਣੇ ਆ ਜੋ। ਇਸ ਵਿੱਚ ਹੈਗਾ ਪਿਤਾ ਦੀ ਮੌਤ ਦਾ ਸਰਟੀਫਿਕੇਟ ਹੋਵੇ, ਗਾਰਡੀਅਨ ਜਾਂ ਮਾਤਾ ਦਾ ਆਧਾਰ ਕਾਰਡ ਜਾਂ ਵੋਟਰ ਕਾਰਡ ਹੋਵੇ, ਗਾਰਡੀਅਨ ਦਾ ਮਾਤਾ ਦਾ ਆਮਦਨ ਹੋਵੇ ਜਾਂ ਸਰਟੀਫਿਕੇਟ ਹੋਵੇ। ਜੇ ਉਹ ਬੰਦਾ ਸ਼ਹਿਰੀ ਖੇਤਰ ਵਿੱਚ ਰਹਿੰਦਾ ਤਾਂ ਉਹਦੀ ਸਾਲਾਨਾ ਜਿਹੜੀ ਇਨਕਮ ਆ 96,000 ਹੋਣੀ ਚਾਹੀਦੀ ਆ ਅਤੇ ਜੇ ਉਹ ਬੰਦਾ ਪੇਂਡੂ ਖੇਤਰ ਵਿੱਚ ਰਹਿੰਦਾ ਤਾਂ ਉਹਦੀ 72,000 ਰੁਪਈਆ ਸਾਲਾਨਾ ਆਮਦਨ ਹੋਣੀ ਚਾਹੀਦੀ ਆ। ਬੱਚੇ ਦਾ ਆਧਾਰ ਕਾਰਡ ਅਤੇ ਜਨਮ ਪੱਤਰੀ ਹੋਣੀ ਚਾਹੀਦੀ ਆ। ਸਕੂਲ ਤੋਂ ਲਿਖਵਾਇਆ ਗਿਆ ਲੈਟਰ ਜਿਸ ਵਿੱਚ ਬੱਚੇ ਦਾ ਨਾਂ, ਪਿਤਾ ਦਾ ਨਾਮ ਅਤੇ ਜਮਾਤ, ਦਾਖਲਾ ਨੰਬਰ ਅਤੇ ਜਨਮ ਮਿਤੀ ਦਾ ਵੇਰਵਾ ਹੋਵੇ। ਸਕੂਲ ਹੈੱਡ ਅਤੇ ਦਸਤਖਤ ਅਤੇ ਮੋਹਰ ਹੋਵੇ, ਮਤਲਬ ਸਕੂਲ ਦੇ ਹੈੱਡ ਦੇ ਦਸਤਖਤ ਅਤੇ ਮੋਹਰ ਹੋਵੇ। ਬੱਚਿਆਂ ਦਾ ਗਾਰਡੀਅਨ ਦਾ ਮਾਤਾ ਪਿਤਾ ਨਾਲ ਅਲੱਗ ਅਲੱਗ ਸਾਂਝਾ ਖਾਤਾ, ਮਤਲਬ ਕਿ ਤੁਹਾਨੂੰ ਕਹਿ ਦਈਏ ਪਾਸਬੁੱਕ ਵਿੱਚ ਬੱਚੇ ਦਾ ਨਾਮ ਅਤੇ ਗਾਰਡੀਅਨ ਦਾ ਨਾਮ ਅਤੇ ਦੋਨਾਂ ਦੀ ਫੋਟੋ ਲਗਾ ਕੇ ਬੈਂਕ ਦੁਆਰਾ ਫੋਟੋ ਤਸਦੀਕ, ਮਤਲਬ ਕਿ ਉਹਨਾਂ ਦੀ ਫੋਟੋ ਲਗਾ ਕੇ ਬੈਂਕ ਦੁਆਰਾ ਉੱਥੇ ਉਹਨਾਂ ਨੂੰ ਵੱਲੋਂ ਮੋਹਰ ਲਵਾਈ ਜਾਊਗੀ, ਤਸਦੀਕ ਕੀਤਾ ਜਾਊਗਾ। ਬੱਚਿਆਂ ਦੀ ਅਲੱਗ-ਅਲੱਗ ਪਾਸਪੋਰਟ ਸਾਈਜ਼ ਫੋਟੋਆਂ, ਇੱਕ ਗਾਰਡੀਅਨ ਜਾਂ ਮਾਤਾ ਦੀ ਪਾਸਪੋਰਟ ਸਾਈਜ਼ ਫੋਟੋ ਅਤੇ ਗਾਰਡੀਅਨ ਜਾਂ ਮਾਤਾ ਪਿਤਾ ਨਾਲ ਫੈਮਿਲੀ ਪਾਸਪੋਰਟ ਸਾਈਜ਼ ਫੋਟੋ। ਸੰਬੰਧਿਤ ਫਾਰਮ ਭਰ ਕੇ ਪੇਂਡੂ ਖੇਤਰ ਵਿੱਚ ਸਰਪੰਚ ਅਤੇ ਨੰਬਰਦਾਰ ਅਤੇ ਸ਼ਹਿਰੀ ਖੇਤਰ ਵਿੱਚ MC ਤੋਂ ਤਸਦੀਕ ਕਰਵਾ ਕੇ ਅਤੇ ਆਪਣਾ ਵਾਰਡ ਦੀ ਆਂਗਣਵਾੜੀ ਵਰਕਰ ਦੇ ਦਸਤਖਤ ਅਤੇ ਸੈਂਟਰ ਨੰਬਰ ਲਿਖਵਾਉਣਾ ਹੈ। ਇਹ ਹਨ ਸ਼ਰਤਾਂ ਜੀ। ਆਪਣੇ ਪਿੰਡ ਵਿੱਚ ਸਰਪੰਚ ਜਾਂ ਨੰਬਰਦਾਰ ਦੀਆਂ ਮੋਹਰ ਲਵਾਉਣੀ ਪਊਗੀ ਅਤੇ ਉਹਨਾਂ ਦੇ ਦਸਤਖਤ ਕਰਾਉਣੇ ਪੈਣਗੇ ਅਤੇ ਆਂਗਣਵਾੜੀ ਜਿਹੜੀ ਵਰਕਰ ਆ ਉਹਦੇ ਦਸਤਖਤ ਹੋਣਗੇ ਜੀ। ਇਹਦੇ ਵਿੱਚ ਇੱਕ ਹੋਰ ਸ਼ਰਤ ਵੀ ਆ ਵੀ ਜੇ ਪਰਿਵਾਰ ਵਿੱਚ ਮੰਨ ਲਓ ਤਿੰਨ ਬੱਚੇ ਹਨ, ਹੈ ਨਾ, ਅਤੇ ਤਿੰਨਾਂ ਦਾ ਪਿਤਾ ਇੱਕ ਹੈ, ਪਰ ਉਹਨਾਂ ਵਿੱਚੋਂ ਦੋ ਬੱਚਿਆਂ ਨੂੰ ਇਹ ਸਕੀਮ ਮਿਲੂਗੀ, ਤੀਜੇ ਬੱਚੇ ਨੂੰ ਇਹ ਸਕੀਮ ਦਾ ਫਾਇਦਾ ਨਹੀਂ ਹੋਣਾ। ਤਾਂ ਦੋ ਬੱਚਿਆਂ ਵਾਸਤੇ ਇਹ ਸਕੀਮ ਆ ਅਤੇ ਦੋ ਬੱਚੇ ਇਹਦਾ ਲਾਭ ਉਠਾ ਸਕਦੇ ਹਨ। ਤਾਂ ਅਗਲਾ ਫਾਰਮ ਮੈਂ ਤੁਹਾਨੂੰ ਦੱਸੀਏ, ਆਹ ਵਾਲਾ। ਜੇ ਆਪਾਂ ਮਾਨਸਾ ਜ਼ਿਲ੍ਹੇ ਦੇ ਵਾਸੀ ਹਾਂ ਤਾਂ ਉਹਨਾਂ ਵਾਸਤੇ ਇਹ ਫਾਰਮ ਹੈ। ਇੱਥੇ ਫੋਟੋ ਲੱਗੂਗੀ, ਇੱਥੇ ਸਾਰਾ ਕੁਛ ਵੇਰਵਾ ਭਰਿਆ ਜਾਊਗਾ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ, ਤੁਸੀਂ ਆਹ ਵੀਡੀਓ ਖੜ੍ਹਾ ਕੇ ਜਾਂ ਇੱਕ ਥਾਂ 'ਤੇ ਪੌਜ਼ ਕਰਕੇ ਦੇਖ ਸਕਦੇ ਹੋ, ਤੁਹਾਨੂੰ ਪਤਾ ਲੱਗ ਜੂਗਾ ਵੀ ਕੀ ਕੁਛ ਅੱਗੇ ਭਰਨਾ ਹੈ, ਹਨਾ। ਜਿਵੇਂ IFSC code, bank ਖਾਤਾ ਨੰਬਰ, ਪਿਤਾ ਦਾ ਨਾਮ, ਪਿਤਾ ਦਾ ਆਧਾਰ ਕਾਰਡ, ਮਾਤਾ ਦਾ ਨਾਮ, ਮਾਤਾ ਦਾ ਆਧਾਰ ਕਾਰਡ। ਇਹ ਤੁਸੀਂ ਸ਼ਰਤਾਂ ਸਾਰੀਆਂ ਪੜ੍ਹ ਲਿਓ। ਅਤੇ ਜੇ ਤੁਸੀਂ ਬਠਿੰਡਾ ਜ਼ਿਲ੍ਹਾ ਦੇ ਵਾਸੀ ਹੋ ਤਾਂ ਉਸ ਵਾਸਤੇ ਇਕੱਲਾ ਇੰਨੀ ਫਾਰਮ ਆ, ਫੋਟੋ ਲੱਗ ਜੂਗੀ, ਬੱਚੇ ਦਾ ਨਾਮ, ਉਮਰ, ਲੜਕਾ ਜਾਂ ਲੜਕੀ, ਪਿਤਾ ਦਾ ਨਾਮ, ਹੈ ਨਾ। ਇਸ ਤਰ੍ਹਾਂ ਨਾਲ ਆਹ ਆ ਗਿਆ ਤੁਹਾਡੇ ਕੋਲ, ਮੋਬਾਇਲ ਨੰਬਰ ਮਿਲ ਜੂ ਤੁਹਾਨੂੰ। ਤਾਂ ਇਹ ਤੁਹਾਨੂੰ ਫਾਰਮ DC ਦਫ਼ਤਰ ਵਿੱਚ ਮਿਲਣਗੇ। ਜਿਵੇਂ ਇੱਕ ਸਵੈ ਘੋਸ਼ਣਾ ਪੱਤਰ ਹੈਗਾ, ਇਹ ਵੀ ਤੁਹਾਨੂੰ ਭਰਨਾ ਪਊਗਾ। ਇੱਥੇ ਘੋਸ਼ਣਾਕਾਰ ਦੇ ਹਸਤਾਖਰ ਹੋਣਗੇ, ਮਤਲਬ ਕਿ ਸਾਈਨ ਹੋਣਗੇ। ਪਰ ਮੈਂ ਕੋਸ਼ਿਸ਼ ਕਰੂੰਗਾ, ਜੇ ਮੈਨੂੰ ਲਿੰਕ ਮਿਲਦਾ ਹੋਇਆ ਤਾਂ ਮੈਂ ਤੁਹਾਡੇ ਨਾਲ ਵੀਡੀਓ 'ਚ ਵੀ ਸ਼ੇਅਰ ਕਰੂੰਗਾ, ਜੇ ਵੀਡੀਓ ਵਿੱਚ ਨਾ ਸ਼ੇਅਰ ਹੋਇਆ ਤਾਂ ਤੁਸੀਂ ਮੈਨੂੰ ਫੇਸਬੁੱਕ 'ਤੇ ਜਾਂ YouTube 'ਤੇ ਹੈਲੋ ਦਾ ਮੈਸੇਜ ਪਾ ਦਿਓ ਲਿਖ ਕੇ, ਮੈਂ ਤੁਹਾਨੂੰ WhatsApp ਕਰ ਦੂੰਗਾ, ਜਾਂ ਤੁਸੀਂ ਮੈਨੂੰ ਆਪਣਾ ਨੰਬਰ ਭੇਜ ਦਿਓ ਕਮੈਂਟਾਂ ਵਿੱਚ, ਮੈਂ ਤੁਹਾਨੂੰ WhatsApp ਕਰ ਦੂੰਗਾ। ਅਤੇ ਜੇ ਲਿੰਕ ਪੈਂਦਾ ਤਾਂ ਮੈਂ ਲਿੰਕ ਵੀ ਪਾ ਦੂੰਗਾ। ਤਾਂ ਇਹ ਹੈ ਸਾਰੀ ਜਾਣਕਾਰੀ ਕਿਸ ਤਰ੍ਹਾਂ ਆਪਾਂ ਨੂੰ 18 ਸਾਲ ਤੋਂ ਘੱਟ ਬੱਚੇ ਨੂੰ ਪੈਨਸ਼ਨ ਮਿਲ ਸਕਦੀ ਹੈ 4000 ਰੁਪਏ ਪ੍ਰਤੀ ਮਹੀਨਾ। ਤਾਂ ਇਹ ਵੀਡੀਓ ਚੰਗੀ ਲੱਗੇ ਤਾਂ ਆਪਣੇ